ਰਾਜਨੀਤੀ ਕਦੇ ਚਾਹੁੰਦੀ ਹੋਈ ਨਹੀਂ ਵੀ ਲੋਕ ਮੁਹੱਬਤ ਨਾਲ ਸੌਖੇ ਜਿਉਂ ਲੈਣ। ਰਾਜਨੀਤੀ ਲੋਕਾਂ ਨੂੰ ਵੋਟਾਂ ਦੀ ਪਰਚੀ ਬਣਾ ਕੇ ਹੀ ਰੱਖਣਾ ਚਾਹੁੰਦੀ ਹੈ, ਤੇ ਇਹ ਸਾਡੇ ਵਰਗੀ ਹੋਈ ਹੈ ਸਾਰੇ ਕਿਤੇ।
ਵੀ ਜੇ ਆਪਣੇ ਪਾਸਪੋਰਟ ਤੇ ਪਾਕਿਸਤਾਨ ਦੀ ਸਟੈਂਪ ਲੱਗ ਜੇ, ਕੋਈ ਮਤਲਬ ਵੀਜ਼ਾ ਲੱਗ ਜੇ, ਕੋਈ ਦੰਦਾ ਨਹੀਂ। ਤੇ ਉੱਥੇ ਵੀਰੇ ਨੇ ਲਿਖਿਆ, ਇਹਨਾਂ ਨੇ ਧੱਕੇ ਨਾਲ ਆਪਣੇ ਪਾਸਪੋਰਟ ਤੇ ਸਟੈਂਪ ਲਗਾਈ ਆ ਗਿੱਲ ਵੀਰੇ ਨੇ।
ਉਹ
ਜੋ ਇਮੀਗ੍ਰੇਸ਼ਨ ਅਫਸਰ ਸੀ ਉੱਥੇ, ਉਹ ਲਾਂਦਾ ਨਹੀਂ ਸੀ, ਕਹਿੰਦਾ ਵੀ ਨਹੀਂ, ਵੀਰਾ ਕਹਿੰਦਾ ਨਹੀਂ ਵੀ ਤੁਸੀਂ ਲਾਓ ਇਹ।
ਉਹ ਹਰੇ ਰੰਗ ਦੀਆਂ ਦੋ ਮੋਹਰਾਂ ਨੇ, ਤਾਂ ਉਹ ਹਜੇ ਵੀ ਮੈਨੂੰ ਜਦੋਂ ਮੈਂ ਵੇਖਦਾ ਤੇ ਹੱਥ ਫੇਰਦਾ ਉਹਨਾਂ ਦੇ, ਤਾਂ ਉਹ ਮੁਹੱਬਤ ਦਾ ਇਹੋ ਜਿਹਾ ਅਹਿਸਾਸ ਆ ਵੀ ਜਿਹੜਾ ਮੈਨੂੰ ਲੱਗਦਾ ਹੋਰ ਕਿਸੇ ਮੋਹਰ 'ਚ ਨਹੀਂ ਹੈ।
ਠੀਕ ਹੈ ਵੀਰੇ, thank you.
ਬਾਹਰੋਂ ਸ਼ੀਸ਼ਿਆਂ ਥਾਣੀ ਦਿਖੀ ਜਾਂਦਾ ਵੀ ਮੇਰੀ ਮਾਂ ਉਹ ਕਾਊਂਟਰ ਤੇ ਖੜੀ ਹੈ। ਉੱਥੇ ਹੁਣ ਦੋ ਚਾਰ ਮਿੰਟ ਲੱਗਣੇ ਹੁੰਦੇ, ਉਹਨੇ ਕਾਰਡ ਦੇਖਣਾ ਹੁੰਦਾ, ਪਾਸਪੋਰਟ ਦੇਖਣਾ ਹੁੰਦਾ, ਲੰਘਾ ਦੇਣਾ ਹੁੰਦਾ। ਉੱਥੇ ਪੰਜ ਸੱਤ ਦਸ ਮਿੰਟ ਲੱਗ ਗਏ। ਮੈਂ ਮਾਤਾ ਨੂੰ ਫੋਨ ਕੀਤਾ, ਕਹਿੰਦੀ ਕੋਈ ਨਹੀਂ ਵੇਖੀ ਜਾਂਦਾ। ਪੰਜ ਮਿੰਟ ਫੇਰ ਲੱਗ ਗਏ, ਮੈਂ ਫੇਰ ਫੋਨ ਲਾਇਆ ਵੀ ਤੁਸੀਂ ਕੌਨਫੀਡੈਂਸ, ਮੈਂ ਆਪ ਹੈਰਾਨ ਸੀ ਵੀ ਠੀਕ ਹੈ ਯਾਰ। ਮੈਂ ਫੋਨ ਕੀਤਾ, ਮੈਂ ਕਿਹਾ ਮਾਤਾ ਗੱਲ ਕੀ ਹੈ ਵੀ ਕੋਈ, ਉਹ ਕਹਿੰਦੀ ਇਹ ਮੁੰਡਾ ਅਣਜਾਣ ਹੈ ਕਾਗਜ਼ ਦੇਖਣ ਵਾਲਾ, ਕੋਈ ਨਹੀਂ ਮੈਂ ਲੰਘ ਜੂ, ਤੂੰ ਜਾ ਵੜਾ ਘਰੇ।
ਹਾਂ,
ਇਹ ਤਾਂ ਇਹ ਇਹਨਾਂ ਨੂੰ ਤਾਂ ਮੌਕੇ ਹੀ ਘੱਟ ਮਿਲੇ ਨੇ, ਇਹ ਬਹੁਤ ਦਲੇਰ ਨੇ ਸਾਡੀਆਂ ਮਾਈਆਂ, ਤਾਂ ਅਸੀਂ ਇੰਨੀ ਕੁ ਜੋਗੇ ਹੋਏ ਹੋਏ ਹਾਂ।
ਵਾਹ।
ਵੀ ਜੇ ਆਪਣੇ ਪਾਸਪੋਰਟ ਤੇ ਪਾਕਿਸਤਾਨ ਦੀ ਸਟੈਂਪ ਲੱਗ ਜੇ, ਕੋਈ ਮਤਲਬ ਵੀਜ਼ਾ ਲੱਗ ਜੇ, ਕੋਈ ਦੰਦਾ ਨਹੀਂ। ਤੇ ਉੱਥੇ ਵੀਰੇ ਨੇ ਲਿਖਿਆ, ਇਹਨਾਂ ਨੇ ਧੱਕੇ ਨਾਲ ਆਪਣੇ ਪਾਸਪੋਰਟ ਤੇ ਸਟੈਂਪ ਲਗਾਈ ਆ ਗਿੱਲ ਵੀਰੇ ਨੇ।
ਉਹ
ਜੋ ਇਮੀਗ੍ਰੇਸ਼ਨ ਅਫਸਰ ਸੀ ਉੱਥੇ, ਉਹ ਲਾਂਦਾ ਨਹੀਂ ਸੀ, ਕਹਿੰਦਾ ਵੀ ਨਹੀਂ, ਵੀਰਾ ਕਹਿੰਦਾ ਨਹੀਂ ਵੀ ਤੁਸੀਂ ਲਾਓ ਇਹ।
ਉਹਦੇ ਜਿਹੜਾ ਸਟੈਂਪ ਦਾ ਮਸਲਾ ਸੀ ਨਾ, ਉਹ ਲਾਉਣੀ ਜ਼ਰੂਰੀ ਨਹੀਂ ਪਹਿਲੀ ਗੱਲ ਤਾਂ ਵੀ ਮੈਂ ਕਹਦਾ ਮੈਂ ਧੱਕੇ ਨਾਲ ਲਵਾ ਲਈ, ਮੈਂ ਬਹੁਤ ਘੈਂਟ ਸੀ, ਇਹ ਮਸਲਾ ਨਹੀਂ ਸੀ। ਉਹਦੀ ਹੁਣ ਲੋੜ ਨਹੀਂ ਰਹੀ, ਸਮਾਂ ਬਦਲ ਗਿਆ।
ਨਹੀਂ, ਮਾਈਕ ਫੜ ਕਿਸੇ ਤੇ ਕਿਸੇ ਨੂੰ ਤਾਂ ਦੀਪ ਨੇ ਸਵਾਲ ਪੁੱਛਣਾ।
ਈ ਵੀਜ਼ਾ ਆਉਂਦਾ ਤੁਹਾਡਾ ਤੇ ਉਹ ਚੈੱਕ ਕਰ ਲੈਂਦੇ ਨੇ ਕੰਪਿਊਟਰ 'ਚ ਪਾ ਕੇ ਲੰਘ ਜਾਂਦੇ ਹੋ। ਪਰ ਮੈਨੂੰ ਲੱਗਦਾ ਸੀ ਯਾਰ ਵੀ ਜੇ ਕਿਤੇ ਮੋਹਰ ਲੱਗ ਜੇ ਤਾਂ ਉਹ ਭਰਾ ਨੇ ਚੱਲ ਖਾਨ ਸਾਹਿਬ ਨੇ ਮਾਨ ਇੱਜ਼ਤ ਰੱਖਿਆ, ਉਹਨੇ ਲਾਤੀ। ਉਹ ਸੱਚੀ 'ਚ ਮੈਂ ਹੁਣ ਵੀ ਪਾਸਪੋਰਟਾਂ ਨੂੰ ਜ਼ਿਆਦਾ ਆਪਾਂ ਕਦੋਂ ਦੇਖਦੇ ਹਾਂ, ਜਦੋਂ ਕਿਤੇ ਏਅਰਪੋਰਟਾਂ 'ਤੇ ਬੈਠੇ ਹੁੰਦੇ ਹਾਂ, ਚੈੱਕ ਚੁੱਕ ਕਰਾਉਂਦਾ, ਉਹ ਦੋ ਮਿੰਟ ਬੰਦਾ ਕਈ ਵਾਰੀ ਖੋਲ੍ਹ ਲੈਂਦਾ। ਤਾਂ ਉਹ ਹਰੇ ਰੰਗ ਦੀਆਂ ਦੋ ਮੋਹਰਾਂ ਨੇ, ਤਾਂ ਉਹ ਹਜੇ ਵੀ ਮੈਨੂੰ ਜਦੋਂ ਮੈਂ ਵੇਖਦਾ ਤੇ ਹੱਥ ਫੇਰਦਾ ਉਹਨਾਂ ਦੇ, ਤਾਂ ਉਹ ਮੁਹੱਬਤ ਦਾ ਇਹੋ ਜਿਹਾ ਅਹਿਸਾਸ ਆ ਵੀ ਜਿਹੜਾ ਮੈਨੂੰ ਲੱਗਦਾ ਹੋਰ ਕਿਸੇ
ਵਾਹ।
ਠੀਕ ਹੈ ਵੀਰੇ, thank you.
ਮੋਹਰ 'ਚ ਨਹੀਂ ਹੈ।
ਮੁਬਾਰਕਾਂ ਵੀਰੇ।
Thank you ਬਾਈ। ਜਿਹੜੀ ਤੁਸੀਂ ਗੱਲ ਦੱਸੀ ਮਾਤਾ ਵਾਲੀ, ਨਹੀਂ thank you.
ਬਾਈ ਕਹਿੰਦਾ ਟਾਈਮ ਜ਼ਿਆਦਾ ਹੋ ਗਿਆ ਬਹਿ ਕੋਈ ਗੱਲ ਨੀ।
ਜਿਹੜੀ ਤੁਸੀਂ ਮਾਤਾ ਵਾਲੀ ਗੱਲ ਦੱਸੀ ਵੀ ਮਾਤਾ ਸਾਡੇ ਬਹੁਤ ਦਲੇਰ ਨੇ, ਵੀ ਉਹ ਜਹਾਜ਼ 'ਚ ਡਰੇ ਨਹੀਂ, ਇਹ ਤਾਂ ਸਾਨੂੰ ਹੁਣ ਵੈਸੇ ਹੀ ਭੁਲੇਖਾ ਜਿਹਾ ਪੈ ਗਿਆ। ਅਸੀਂ ਗੱਡੀਆਂ ਘੋੜਿਆਂ 'ਚ ਬਾਹਰ ਅੰਦਰ ਜਾਂਦੇ ਹਾਂ ਵੀ ਕਿਤੇ ਬਾ ਬੇਬੇ ਬਾਪੂ ਨੂੰ ਪਤਾ ਨਹੀਂ ਲੱਗਣਾ, ਪਤਾ ਨਹੀਂ ਸਾਨੂੰ ਹੀ ਸਾਡਾ ਫਿਕਰ ਵੀ ਆ ਸਾਡੇ ਮਾਂ ਪਿਓ ਲਈ ਹੋਣਾ ਚਾਹੀਦਾ, ਤੇ ਸਾਨੂੰ ਇੱਕ ਹੈਗਾ ਵੀ ਕਿਤੇ ਇਹਨਾਂ ਨੂੰ ਪਤਾ ਨਹੀਂ। ਪਰ ਮਾਈਆਂ ਤਾਂ ਆਪਣੀਆਂ ਨੂੰ ਮੌਕੇ ਹੀ ਘੱਟ ਮਿਲੇ ਨੇ, ਤਾਂ ਐਡਾ ਕੌਨਫੀਡੈਂਸ ਚੱਕੀ ਫਿਰਦੀਆਂ ਨੇ। ਮੇਰੀ ਮਾਂ ਹਮੇਸ਼ਾ ਹੀ ਮੇਰੇ ਨਾਲ ਬਾਹਰ ਅੰਦਰ ਜਾਂਦੀ, ਜਦੋਂ ਅਸੀਂ ਕੈਨੇਡਾ ਅਮਰੀਕਾ ਕਦੇ ਜਾਂਦੇ ਹਾਂ ਕੁਝ ਮਹੀਨਿਆਂ ਲਈ, ਇਕੱਠੇ ਹੀ ਵਾਪਸ ਮੁੜਦੇ ਹਾਂ। ਇੱਕ ਵਾਰੀ ਕੋਈ ਪਰਿਵਾਰਕ ਕਾਰਨ ਕਰਕੇ ਮਾਤਾ ਨੂੰ ਇਕੱਲੀ ਨੂੰ ਆਉਣਾ ਪੈ ਜਾਣਾ ਪੈ ਗਿਆ। ਪਹਿਲਾਂ ਮੇਰੇ ਨਾਲ ਭੈਣ ਹੋਣਾ ਕਿ ਘਰੇ ਕੋਈ ਸਮੱਸਿਆ ਸੀ।
ਮੈਂ ਉਹਨੂੰ ਦਿੱਲੀ ਏਅਰਪੋਰਟ ਤੋਂ ਹੁਣ ਅੰਦਰ ਇੱਥੇ ਜਾਣ ਨਹੀਂ ਦਿੰਦੇ, ਮੈਂ ਬਾਹਰ ਖੜਾ ਤੇ ਮਾਤਾ ਅੰਦਰ, ਇੱਕ ਮੁੰਡਾ ਵੀ ਮੇਰਾ ਕਿਹਾ ਹੋਇਆ ਦੋਸਤ ਮਿੱਤਰ ਕੋਈ ਸਾਥ ਭਾਲ ਕੇ ਵੀ ਤੂੰ ਮਾਤਾ ਨੂੰ ਮੇਰੇ ਨੂੰ ਚੜਾ ਦੇਣਾ, ਲੰਘਾ ਦੇਣਾ। ਹੁਣ ਬਾਹਰੋਂ ਸ਼ੀਸ਼ਿਆਂ ਥਾਣੀ ਦਿਖੀ ਜਾਂਦਾ ਵੀ ਮੇਰੀ ਮਾਂ ਉਹ ਕਾਊਂਟਰ ਤੇ ਖੜੀ ਹੈ। ਉੱਥੇ ਹੁਣ ਦੋ ਚਾਰ ਮਿੰਟ ਲੱਗਣੇ ਹੁੰਦੇ, ਉਹਨੇ ਕਾਰਡ ਦੇਖਣਾ ਹੁੰਦਾ, ਪਾਸਪੋਰਟ ਦੇਖਣਾ ਹੁੰਦਾ, ਲੰਘਾ ਦੇਣਾ ਹੁੰਦਾ। ਉੱਥੇ ਪੰਜ ਸੱਤ ਦਸ ਮਿੰਟ ਲੱਗ ਗਏ।
ਹੂੰ।
ਮੈਂ ਮਾਤਾ ਨੂੰ ਫੋਨ ਕੀਤਾ, ਕਹਿੰਦੀ ਕੋਈ ਨਹੀਂ ਵੇਖੀ ਜਾਂਦਾ। ਪੰਜ ਮਿੰਟ ਫੇਰ ਲੱਗ ਗਏ, ਮੈਂ ਫੇਰ ਫੋਨ ਲਾਇਆ ਵੀ ਤੁਸੀਂ ਕੌਨਫੀਡੈਂਸ, ਮੈਂ ਆਪ ਹੈਰਾਨ ਸੀ ਵੀ ਠੀਕ ਹੈ ਯਾਰ। ਮੈਂ ਫੋਨ ਕੀਤਾ, ਮੈਂ ਕਿਹਾ ਮਾਤਾ ਗੱਲ ਕੀ ਹੈ ਵੀ ਕੋਈ, ਉਹ ਕਹਿੰਦੀ ਇਹ ਮੁੰਡਾ ਅਣਜਾਣ ਹੈ ਕਾਗਜ਼ ਦੇਖਣ ਵਾਲਾ, ਕੋਈ ਨਹੀਂ ਮੈਂ ਲੰਘ ਜੂ, ਤੂੰ ਜਾ ਵੜਾ ਘਰੇ।
ਹਾਂ।
ਇਹ ਤਾਂ ਇਹ ਇਹਨਾਂ ਨੂੰ ਤਾਂ ਮੌਕੇ ਹੀ ਘੱਟ ਮਿਲੇ ਨੇ, ਇਹ ਬਹੁਤ ਦਲੇਰ ਨੇ ਸਾਡੀਆਂ ਮਾਈਆਂ, ਤਾਂ ਅਸੀਂ ਇੰਨੀ ਕੁ ਜੋਗੇ ਹੋਏ ਹੋਏ ਆ।
ਵਾਹ, ਕਿਆ ਵਾਹ ਜੀ, ਸਵਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਮੈਂ ਅਨੰਦਪੁਰ ਸਾਹਿਬ ਤੋਂ ਆਇਆ ਤੇ ਬਈ ਤੁਹਾਡੀ ਕਿਤਾਬ ਤਾਂ ਹੁਣ ਆਈ ਆ, ਪਰ ਤੁਹਾਡੇ ਬਲੌਗਾਂ ਨੇ ਅਸਰ ਬਹੁਤ ਟਾਈਮ ਪਹਿਲਾਂ ਕਰਤਾ ਸੀ।
ਜੀ ਬਾਈ ਜੀ। ਜੀ ਬਾਈ ਜੀ। ਜੀ ਬਾਈ ਜੀ।
ਤੁਹਾਡੇ ਬਲੌਗ ਦੇਖ ਕੇ ਉਸ ਤੋਂ ਬਾਅਦ ਮੈਂ ਵੀ ਹਿੰਮਤ ਕੀਤੀ ਤੇ ਮੈਂ ਲਾਹੌਰ ਗਿਆ।
ਜੀ ਬਾਈ ਜੀ। ਅੱਛਾ, ਕੀ ਬਾਤ ਹੈ ਯਾਰ।
ਤੇ ਲਾਹੌਰ ਗਿਆ ਬਈ, ਉਹ ਜਿਹੜਾ ਫੀਲ ਤੁਸੀਂ ਕਰਕੇ ਆਏ ਬਈ ਮੈਂ ਹੀ ਕੀਤਾ। ਜਦੋਂ ਮੈਂ ਬਾਗੇ ਵਾਲੀ ਲੀਕ ਪਾਰ ਕੀਤੀ, ਅੱਗੇ ਰੇਂਜਰ ਖੜੇ, ਉਹ ਸ਼ਾਇਦ ਕਿਸੇ ਨੂੰ ਗੱਲ ਨੋਰਮਲ ਲੱਗੇ, ਉੱਥੇ ਰੇਂਜਰ ਖੜੇ ਤੇ ਉਹਨੇ ਆ ਕੇ ਹੱਥ ਮਿਲਾਇਆ, ਕਹਿੰਦਾ ਆਜੋ ਸ਼ੇਰੇ ਪੰਜਾਬ ਦੇ ਵਾਰਸੋ, ਤੁਹਾਡੀ ਧਰਤੀ ਤੇ ਤੁਹਾਡਾ ਸਵਾਗਤ ਹੈ।
ਕੀ ਬਾਤ ਹੈ ਯਾਰ,
ਵਾਹ,
ਉਹ ਮੇਰੇ ਵਾਸਤੇ ਬਹੁਤ ਬੜੀ ਗੱਲ ਸੀ।
ਕਿਆ
ਉਸ ਤੋਂ ਬਾਅਦ ਆਪਾਂ ਚਲੋ ਸਾਰੀ ਯਾਤਰਾ ਕੀਤੀ ਤੇ ਬਾਈ ਆਪਾਂ ਮੇਰੇ ਕੋਲ ਆ ਟਿਕਟ ਆ ਸ਼ਾਹੀ ਕਿਲੇ ਦੀ, ਇਹ ਮੈਂ ਅੱਜ ਵੀ ਸਾਂਭ ਕੇ ਰੱਖੀ ਹੋਈ।
ਹਾਏ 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 ਹਾਏ, ਹਾਂ
ਤੇ ਬਈ ਇਹ ਇੱਕ ਤਰਾਸਦੀ ਆ ਸਾਡੀ ਕਿ ਕਦੇ ਅਸੀਂ ਇੱਥੋਂ ਦੇ ਮਾਲਕ ਸੀ, ਅੱਜ ਪੰਜ ਸੌ ਰੁਪਇਆ ਦੇ ਕੇ ਦੇਖਣ ਜਾਣਾ ਪੈਂਦਾ ਹੈ।
ਦੇਖਣ
ਇਹ ਬਈ ਮੈਂ ਸਾਂਭ ਸਾਂਭ ਕੇ ਰੱਖੀ ਹੋਈ ਹੈ।
ਵਾਹ,
ਸਾਂਭ ਕੇ ਰੱਖੀ ਯਾਰ ਵੀਰੇ ਇਹ।
ਬਈ ਮੈਂ ਇਹ ਇਹ ਮੈਂ ਅੱਜ ਸਪੈਸ਼ਲ ਲੈ ਕੇ ਆਇਆ ਹਾਂ ਅਨੰਦਪੁਰ ਸਾਹਿਬ ਤੋਂ ਸਪੈਸ਼ਲੀ ਆਇਆ।
ਜੇ ਸੋਚਦੇ ਆ ਵੀ ਅਸੀਂ ਇਹਦੇ ਮਾਲਕ ਸੀ, ਸਾਨੂੰ ਟਿਕਟ ਦੇਣੀ ਪੈਂਦੀ ਆ, ਇਹ ਸਾਂਭ ਕੇ ਰੱਖੀਏ, ਕਈਆਂ ਹੋਰਾਂ ਦੇ ਵੀ ਸੱਟ ਮਾਰਦੀ ਰਹੂ ਵੀ ਮਾਲਕ ਬਣ ਵੀ ਸਕਦੇ ਆ।
ਵਾਹ, ਕਿਆ ਬਾਤ ਹੈ।
ਬਈ ਬਿਲਕੁਲ ਇਹ ਚੀਜ਼ ਨਾ ਉੱਥੇ ਸਾਨੂੰ ਐਂਟਰੀ ਨਹੀਂ ਕਰਨ ਦਿੱਤੀ ਉਹਨੇ। ਕਦੇ ਉੱਥੋਂ ਸਾਡਾ ਮਹਾਰਾਜਾ ਸੀ, ਕੋਈ ਵੀ ਆਉਂਦਾ ਸੀ ਅੰਦਰ ਆਉਂਦਾ ਸੀ, ਆਪਣੀ ਫਰਿਆਦ ਰੱਖਦਾ ਸੀ ਤੇ ਜਾਂਦਾ ਸੀ, ਪਰ ਅੱਜ ਸਾਨੂੰ ਟਿਕਟ ਲੈ ਕੇ ਜਾਣਾ ਪੈਂਦਾ ਹੈ।
ਜੀ
ਤੇ ਜਿਹੜਾ ਡਰ ਹੈ ਵੀ ਉੱਥੇ ਜਾਣ ਨਾਲ ਕੀ ਹੁੰਦਾ ਹੈ। ਤੇ ਬਈ ਮੈਂ ਆਪ ਗਿਆ ਪਿਛਲੇ ਜਥੇ ਦੇ ਵਿੱਚ, ਮੈਂ ਆਪਣੀ ਛੋਟੀ ਭੈਣ ਭੇਜੀ ਹੈ,
ਕਿਆ ਬਾਤ,
ਹਾਂ,
ਕੱਲੀ ਭੇਜੀ ਆ।
ਕਿਆ
ਇਸ ਵਾਰ ਮੇਰੀ ਮੰਮੀ ਇਸ ਟਾਈਮ ਦੇ ਉੱਤੇ ਨਨਕਾਣਾ ਸਾਹਿਬ ਬੈਠੇ ਆ, ਵਿਸਾਖੀ ਜਥੇ ਤੇ ਗਏ ਹੋਏ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਵਾਹ,
ਤੇ ਤੁਹਾਡੇ ਜਾਣ ਤੋਂ ਬਾਅਦ ਹੀ ਬਈ ਮੈਂ ਪਹਿਲਾਂ ਆਪ ਗਿਆ, ਫਿਰ ਹੌਲੀ ਹੌਲੀ ਕਰਦੇ ਕਰਾਉਂਦੇ ਮੈਂ ਆਪਣੇ ਇਲਾਕੇ ਚੋਂ ਇਕੱਠੇ ਕਰਾਉਂਦੇ ਬਈ ਹੁਣ ਤੱਕ ਮੈਂ ਉਨੱਤੀ ਜਣਿਆਂ ਨੂੰ ਭੇਜ ਚੁੱਕਿਆ ਹਾਂ।
Thank you ਵੀਰੇ ਯਾਰ, ਬਹੁਤ
ਪਾਸਪੋਰਟ ਖੁਦ ਲੈ
ਕਿਆ
ਧੰਨਵਾਦ ਤੁਹਾਡਾ,
ਕੇ ਉਹਨੇ ਜਮ੍ਹਾਂ ਕਰਾਉਣੇ ਆ, ਐਮਬੈਸੀ ਤੋਂ ਲੈ ਕੇ ਆਉਣੇ ਆ ਤੇ ਉਹਨਾਂ ਨੂੰ ਛੱਡ ਕੇ ਆਉਂਦਾ ਬਾਗੇ
ਬਾਤ, ਵਾਹ,
ਕਿਆ ਬਾਤ ਹੈ, ਬਹੁਤ ਭਲੇ ਦਾ ਕੰਮ ਕਰ ਰਹੇ ਹਾਂ।
ਵੀ ਜਾਓ ਵੱਧ ਤੋਂ ਵੱਧ। ਬਈ ਉਹ ਤਾਂਘ ਜਿਹੜੀ ਉਹ ਕਿਤੇ ਨਾ ਕਿਤੇ ਰਹਿੰਦੀ ਆ।
ਹਾਂ,
ਤੇ ਆਹ ਨਿਸ਼ਾਨੀ ਆ ਭੇਜੀ ਆ, ਚਾਦਰਾ ਆਹ ਕੁੜਤਾ, ਇਹ ਸਾਰਾ ਸੰਮੀ ਵੀਰ ਨੇ ਭੇਜਿਆ ਹੋਇਆ, ਸੰਮੀ ਨੇ ਭੇਜਿਆ।
ਸੰਮੀ ਜੱਟ ਨੇ ਭੇਜਿਆ, ਬੜਾ ਪਿਆਰਾ ਮੁੰਡਾ, ਕਿਤਾਬ 'ਚ ਤੁਹਾਨੂੰ ਬਹੁਤ ਨੇੜਿਓਂ ਮਿਲ ਜਾਣਾ ਉਹ।
ਵਾਹ,
ਤੇ ਬਈ ਇਹ ਤੁਹਾਡੇ ਜਿਹੜਾ ਇੱਕ ਯਾਤਰਾ ਸ਼ੁਰੂ ਕੀਤੀ ਤੁਸੀਂ ਬਈ, ਉੱਥੋਂ ਮੇਰੇ ਦਿਲ 'ਚ ਤਾਂਘ ਆਈ, ਹੁਣ ਤੇ ਪਤਾ ਨਹੀਂ ਕਿੰਨੇ ਹੋਰ ਜਾਣਗੇ।
ਵਾਹ,
ਧੰਨਵਾਦ ਵੀਰ।
ਤੁਹਾਡਾ ਬਹੁਤ ਵੱਡਾ ਉਪਰਾਲਾ ਸੀ।
ਨਹੀਂ ਤੁਹਾਡਾ ਬਹੁਤ ਧੰਨਵਾਦ।
ਮੁਬਾਰਕਾਂ, ਬਹੁਤ ਮੁਬਾਰਕਾਂ ਇਸ ਗੱਲ ਦੀਆਂ।
ਸੰਮੀ ਹੁਣੀ ਬੜੇ ਪਿਆਰੇ ਬੰਦੇ ਨੇ, ਗੁਲਾਬ ਨਾਲ ਉਹ ਗੱਲ ਕਰਦਾ ਰਹਿੰਦਾ ਅਕਸਰ। ਇਹਨੂੰ ਚਾਦਰਾ ਬਣਾ ਕੇ ਭੇਜਿਆ ਉਹਨੇ ਪਿੱਛੇ ਜੇ। ਗਾਉਂਦਾ ਬਹੁਤ ਸੋਹਣਾ ਹੈ, ਖੁਸ਼ਦਿਲ ਬੰਦਾ ਹੈ। ਉਹਨੂੰ ਜੇ ਨਾਸਰ ਹੋਣੀ ਕਈ ਵਾਰੀ ਹੁਣ ਉਹਨਾਂ ਦੇ ਚੈਨਲ ਦਾ ਕੰਮ ਆ ਪੰਜਾਬੀ ਲਹਿਰਾਂ ਦਾ।
ਬਾਈ, ਤੁਹਾਡੀਆਂ ਲੋਈਆਂ ਵੀ ਭੈਣ ਕੋਲੇ ਭੇਜੀਆਂ ਜਿਹੜੀ ਤੁਹਾਡੇ ਵਿਆਹ ਤੇ ਤੁਸੀਂ
ਧੰਨਵਾਦ ਵੀਰੇ। ਜੀ, ਮੇਰੇ ਕੋਲੇ ਲੋਈਆਂ ਆਈਆਂ ਸੀ ਮੇਰੇ ਵਿਆਹ ਤੇ, ਉਹਨਾਂ ਨੇ ਲੋਈਆਂ, ਜੁੱਤੀਆਂ, ਤੋਹਫੇ ਬਹੁਤ ਭੇਜੇ ਨੇ, ਬਹੁਤ ਪਿਆਰ ਕਰਦੇ ਨੇ। ਤੇ ਮੈਂ ਉਹ ਸੰਮੀ ਨੂੰ ਜੇ ਉਹ ਕਿਸੇ ਕਹਿ ਦਿੰਦੇ ਨਾ ਵੀ ਯਾਰ ਅੱਜ ਤੂੰ ਦੋ ਘੰਟੇ ਚੈਨਲ ਦਾ ਕੰਮ ਉੱਧਰ ਜਾਇਆ, ਤਾਂ ਉਹ ਕਹਿੰਦਾ ਸੀ ਗਿੱਲ ਬਾਈ ਭਾਈ ਜਾਨ ਤੂੰ ਹੀ ਮਾੜਾ ਜਿਹਾ ਨੂੰ ਕਹਿ ਦੇ ਯਾਰ, ਮੈਂ ਆਪਾਂ ਹੀ ਰਹਿਣਾ ਇਕੱਠਿਆਂ ਨੇ, ਉੱਧਰ ਕਿਸੇ ਨੂੰ ਹੋਰ ਭੇਜ ਦੇਣ ਇਹ।
ਆਹ
ਉਹ ਇੰਨੀ ਮੁਹੱਬਤ ਕਰਦੇ ਨੇ।
ਹਾਂ
ਜਿਹੜੀ ਲਿਖਣ ਦੀ ਗੱਲ ਤੇ ਆਪਾਂ ਆਈਏ ਤਾਂ ਇਹ ਲਿਖਣ ਲਈ ਪਹਿਲੀ ਗੱਲ ਤਾਂ ਕਿਤਾਬ ਕਿਉਂ ਲਿਖੀ ਗਈ, ਇਹ ਲਾਹੌਰ ਦੇ ਨਾਂ ਕਰਕੇ ਲਿਖੀ ਗਈ। ਜਦੋਂ ਮੈਂ ਪਹਿਲੀ ਵਾਰ ਕਹਿੰਦਾ ਹੈਲੋ ਮੈਂ ਲਾਹੌਰ ਤੋਂ ਬੋਲਦਾ, ਤਾਂ ਇਹ ਕਿਤਾਬ ਪੈਦਾ ਹੋ ਜਾਂਦੀ ਆ।
ਹਾਂ
ਇੱਕੇ ਦਮ ਸਾਰਾ ਕੁਝ ਅੰਦਰ ਚੱਲ ਜਾਂਦਾ ਵੀ ਕਿਤਾਬ ਲਿਖਾਂਗੇ। ਕਿਤਾਬ ਨਹੀਂ ਪਤਾ ਕਿਵੇਂ ਲਿਖੀ ਦੀ ਆ, ਕੀ ਹੋਊਗਾ ਉਹਦੇ 'ਚ, ਪਰ ਐਂ ਲੱਗਦਾ ਕਿਤਾਬ ਲਿਖਾਂਗੇ ਤੇ ਉਹਦਾ ਨਾਂ ਹੋਊਗਾ hello ਮੈਂ ਲਾਹੌਰ ਤੋਂ ਬੋਲਦਾ।
ਵਾਹ।
ਇਹ ਅੱਛਾ, ਜਿਹੜਾ ਲਿਖਣ ਦਾ ਅਗਲਾ ਹਿਸਾਬ ਕਿਤਾਬ ਬਣਦਾ, ਬੰਦਾ ਕਿਵੇਂ ਲਿਖਦਾ, ਮੈਨੂੰ ਲੱਗਦਾ ਲਿਖਣ ਲਈ ਮਿਆਰਾਂ ਦੀ ਤੁਹਾਨੂੰ ਲੋੜ ਨਹੀਂ ਹੁੰਦੀ, ਤੁਹਾਡੇ ਅੰਦਰ ਕੀ ਚੱਲਦਾ ਉਹ ਬਹੁਤੀ ਲੋੜ ਹੁੰਦੀ ਹੈ। ਕਈ ਵਾਰੀ ਅਸੀਂ ਸੋਚਦੇ ਹਾਂ ਮੈਂ ਕਿਹੜਾ ਲਿਖਾਰੀ ਹਾਂ, ਮੈਂ ਕਿਵੇਂ ਲਿਖ ਲੂੰ।
ਹੂੰ
ਇਸ ਕਿਤਾਬ ਲਈ ਜਦੋਂ ਸ਼ੋਭੇ ਸ਼ਾਮਾਂ ਵਾਸਤੇ ਲਿਖ ਰਹੇ ਸੀ ਸਾਰੇ ਜਾਣੇ, ਤਾਂ ਮੇਰਾ ਮਨ ਸੀ ਨਾਸਰ ਢਿੱਲੋਂ ਵੀ ਲਿਖੇ।
ਹੂੰ
ਨਾ ਮੈਂ ਨਾਸਰ ਨੂੰ ਫੋਨ ਕੀਤਾ, ਨਾਸਰ ਆਪਣੀ ਕਿਤਾਬ ਆ ਰਹੀ ਆ ਉਸ ਵੇਲੇ ਦੀ, ਕਿਉਂਕਿ ਕਿਤਾਬ 'ਚ ਬਹੁਤ ਗੱਲਾਂ ਇਹ ਵੀ ਹੁੰਦੀਆਂ ਸੀ ਨਾ, ਕਿਉਂਕਿ ਮੈਂ ਵੀ ਸੰਗ ਜੀ ਲਾਹਤੀ ਸੀ ਹੌਲੀ ਹੌਲੀ, ਜਿਵੇਂ ਸੁਖਜਿੰਦਰ ਨੇ ਕਿਹਾ ਸੰਗ ਲਾਹ ਦੇਣੀ ਚਾਹੀਦੀ ਆ। ਪਹਿਲੇ ਦਿਨ ਮੈਂ ਜਗਦੇ ਨੇ ਬਹੁਤੇ ਬੰਦਿਆਂ ਦੇ ਨਾਂ ਨਹੀਂ ਪੁੱਛੇ ਉਹਨਾਂ ਨਾਲ ਹੱਥ ਮਿਲਾ ਕੇ।
ਹੂੰ
ਫਿਰ ਜਦੋਂ ਪਹਿਲੇ ਦਿਨ ਸ਼ਾਮ ਤੱਕ ਮੈਂ ਮਹਿਸੂਸ ਕਰ ਗਿਆ ਸੀ ਵੀ ਕਿਤਾਬ ਲਿਖਣੀ ਆ, ਤਾਂ ਮੈਂ ਹਰੇਕ ਹੱਥ ਮਿਲਾਉਣ ਵਾਲੇ ਦਾ ਨਾਂ ਪੁੱਛਣ ਲੱਗੇ, ਤੇਰਾ ਨਾਂ ਕੀ ਆ, ਕਿਹੜਾ ਪਿੰਡ ਆ, ਮੈਂ ਲਿਖਣ ਲੱਗ ਗਿਆ। ਤਾਂ ਕਈ ਵਾਰੀ ਰਾਤ ਨੂੰ ਇੱਕ ਦਿਨ ਗਲੋਰੀਆ ਕੈਫੇ 'ਤੇ ਅਸੀਂ ਬੈਠੇ ਸੀ ਲਾਹੌਰ, ਤਾਂ ਵਿਕਾਸ ਹੈਦਰ ਆ ਮੁੰਡਾ, ਉਹ ਹੱਸਣ ਲੱਗ ਗਿਆ, ਕਹਿੰਦਾ ਗਿੱਲ ਸਾਹਿਬ ਦੀ ਜਿਹੜੀ ਕਿਤਾਬ ਆਉਣੀ ਆ ਨਾ, ਇਹਦੇ 'ਚ ਇਕੱਲੇ ਨਾਂ ਤੇ ਨੰਬਰ ਤੇ ਥਾਂ ਹੀ ਆਉਣੇ ਆ। ਤੇ ਮੈਂ ਇੰਨਾ ਉਹਦੇ ਬਾਰੇ ਪੁੱਛਦਾ ਰਹਿੰਦਾ ਸੀ।
ਹਾਂ
ਤਾਂ ਨਾਸਰ ਨੂੰ ਮੈਂ ਕਿਹਾ ਵੀ ਉਹ ਨਾਵਾਂ ਥਾਵਾਂ ਵਾਲੀ ਕਿਤਾਬ ਆਉਣ ਲੱਗੀ ਆ ਤੇ ਤੁਸੀਂ ਉਹਦੇ ਬਾਰੇ ਕੁਝ ਲਿਖ ਕੇ ਭੇਜ ਦਿਓ।
ਹੂੰ
ਕਹਿੰਦਾ ਯਾਰ ਮੈਨੂੰ ਲਿਖਣਾ ਨਹੀਂ ਆਉਂਦਾ ਗਿੱਲ, ਮੈਂ ਤੂੰ ਆਪੇ ਹੀ ਕੁਝ ਲਿਖ ਦੇ, ਥੱਲੇ ਮੇਰਾ ਨਾਂ ਪਾ ਦੀ।
ਹਾਂ
ਮੈਂ ਕਿਹਾ ਯਾਰ ਨਹੀਂ ਆਓ ਨਹੀਂ ਨਾਸਰ, ਤੂੰ ਮੈਨੂੰ ਕੁਝ ਲਿਖ ਕੇ ਭੇਜ। ਕਹਿੰਦਾ ਨਹੀਂ ਚੱਲ ਮੈਂ ਕਰਦਾ ਕੁਝ। ਉਹਨੇ ਬਾਈ ਹਰਿੰਦਰ ਭੁੱਲਰ ਨੂੰ ਫੋਨ ਕੀਤਾ ਵੀ ਯਾਰ ਗਿੱਲ ਮੇਰੇ ਮਗਰ ਹੀ ਪੈ ਗਿਆ ਵੀ ਲਿਖ ਕੇ ਭੇਜ, ਮੈਨੂੰ ਆਉਂਦਾ ਕੁਛ ਨਹੀਂ, ਤੂੰ ਮੇਰੇ ਵੱਲੋਂ ਕੁਛ ਲਿਖ ਦੇ, ਮੇਰਾ ਨਾਂ ਪਾ ਦੀ।
ਹਾਂ
ਹਰਿੰਦਰ ਬਾਈ ਦੀ ਮੈਨੂੰ ਫੋਨ ਆਇਆ ਵੀ ਨਾਸਰ ਐਂ ਕਹਿੰਦਾ। ਮੈਂ ਉਹਨੂੰ ਫੇਰ ਫੋਨ ਕਰ ਲਿਆ, ਮੈਂ ਕਿਹਾ ਵੀ ਆਉਂ ਨਹੀਂ, ਤੈਨੂੰ ਲਿਖਣਾ ਨਹੀਂ ਆਉਂਦਾ, ਭੇਜਣਾ ਨਹੀਂ, ਤੈਨੂੰ ਐਂ ਲੱਗਦਾ ਵੀ ਅੱਖਰਾਂ ਦੀ ਤਰਤੀਬ ਨਹੀਂ ਆਉਂਦੀ, ਤੂੰ ਬੋਲ ਕੇ ਭੇਜ ਦੇ, ਮੈਂ ਟਾਈਪ ਕਰ ਲੂੰਗਾ ਇੱਥੇ।
ਹਾਂ
ਚਲੋ ਪਤਾ ਨਹੀਂ ਉਹਦੇ ਮਨ ਨੂੰ ਕੀ ਹਲੂਣਾ ਆਇਆ। ਫਿਰ ਜੋ ਨਾਸਰ ਢਿੱਲੋਂ ਨੇ ਲਿਖ ਕੇ ਭੇਜਿਆ, ਮੈਨੂੰ ਲੱਗਦਾ ਨਾ ਉਹ ਮੈਂ ਵੀ ਨਹੀਂ ਲਿਖ ਸਕਿਆ ਤੇ ਨਾ ਕੋਈ ਲਿਖ ਸਕੇ।
ਹੂੰ ਵਾਹ।
ਉਹ ਇਹਦੀ ਜਿਲਤ ਦੇ ਮਗਰਲੇ ਪਾਸੇ ਲਿਖੀਆਂ ਹੋਈਆਂ ਲਾਈਨਾਂ ਨੇ ਜੋ ਨਾਸਰ ਨੇ ਲਿਖ ਕੇ ਭੇਜੀਆਂ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਵੀ ਲਿਖਣ ਲਈ ਮਿਆਰ ਜਾਣਦਾ ਹੋਣਾ ਜ਼ਰੂਰੀ ਨਹੀਂ, ਲਿਖਦਾ ਤਾਂ ਬੰਦਾ ਅੰਦਰ ਨੂੰ ਹੈ।
ਵਾਹ।
ਉਹਦਾ ਉਹਨੇ ਸਿਰਲੇਖ ਦਿੱਤਾ, ਆਪਣੀ ਕਿਤਾਬ ਦਾ ਸਿਰਲੇਖ ਹੈ hello main lahore to bolda। ਤਾਂ ਨਾਸਰ ਲਿਖਦਾ, ਹੈਲੋ ਮਾਂ, ਮੈਂ ਪੰਜਵੜ ਤੋਂ ਬੋਲਦਾ।
ਵਾਹ।
gurwinder singh gill raunta ਦੀ ਪਾਕਿਸਤਾਨ ਫੇਰੀ ਦੌਰਾਨ ਉਹਦਾ ਕੁਝ ਕੁ ਦਿਨਾਂ ਦਾ ਸਾਥ ਤੇ ਸਫ਼ਰ ਅੱਜ ਵੀ ਉਸੇ ਤਰ੍ਹਾਂ ਅੱਖਾਂ ਮੂਹਰੇ ਆ ਜਾਂਦਾ, ਜਦੋਂ ਪਹਿਲੇ ਦਿਨ ਅਸੀਂ ਗਿੱਲ ਵੀਰ ਨੂੰ ਵਾਹਗਾ ਬਾਰਡਰ ਤੋਂ ਲੈ ਕੇ ਆਏ ਸੀ। ਗਿੱਲ ਨੇ ਆਪਣੇ ਯਾਰਾਂ ਨੂੰ ਫੋਨ ਕਰਨਾ ਸ਼ੁਰੂ ਕੀਤਾ ਤੇ ਉਹ ਆਖੇ, hello main lahore to bolda।
ਹੂੰ।
ਵੀਰ ਦੇ ਫੋਨ ਕਰਨ ਦੀ ਖੁਸ਼ੀ ਤੇ ਅੱਖਾਂ ਦੀ ਚਮਕ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਤੇ ਨਾਲ ਦੀ ਨਾਲ ਹੀ ਉਦਾਸ ਵੀ ਹੋ ਗਿਆ। ਕਾਸ਼ ਮੈਂ ਵੀ ਆਪਣੇ ਪਿੰਡ ਪੰਜਵੜ ਤਰ ਤਰਨ ਤਰਨ ਤਾਰਨ ਜਾ ਕੇ ਆਪਣੀ ਮਾਂ ਨੂੰ ਫੋਨ ਕਰਕੇ ਕਹਿੰਦਾ, ਹੈਲੋ ਮਾਂ, ਮੈਂ ਪੰਜਵੜ ਤੋਂ ਬੋਲਦਾ ਤੇ ਆਪਣੀਆਂ ਅੱਖਾਂ ਨਾਲ ਅੱਜ ਆਪਣੇ ਬਾਪੂ ਨੂੰ ਪੰਜਵੜ ਵਿਖਾ ਰਿਹਾ, ਜੋ ਕਿ ਉਹ ਮਰਦੇ ਦੀ ਦਮ ਤੱਕ ਨਹੀਂ ਦੇਖ ਸਕਿਆ।
ਹਾਂ। ਹੂੰ।
ਇਹੀ ਦਰਦ ਲੈ ਕੇ ਉਹ ਦੁਨੀਆ ਤੋਂ ਚਲਿਆ ਗਿਆ। ਖੈਰ, ਮੈਂ ਨਾ ਉਮੀਦ ਨਹੀਂ ਆ ਤੇ ਬਹੁਤ ਹੀ ਜਲਦੀ ਬਾਪੂ ਦੀ ਖਵਾਇਸ਼ ਪੂਰੀ ਕਰਾਂਗਾ। ਚਲੋ ਅੱਗੇ ਵਧਦੇ ਹਾਂ। ਗਿੱਲ ਵੀਰ ਤੇ ਹਰਿੰਦਰ ਭੁੱਲਰ ਨਾਲ ਇਹ ਦਿਨ ਬਹੁਤ ਖੂਬਸੂਰਤ ਸਨ ਤੇ ਜੋ ਨਾ ਚਾਹੁੰਦੇ ਵੀ ਜਲਦੀ ਮੁੱਕ ਗਏ। ਉਹਨਾਂ ਦੀ ਮਹਿਕ ਸਾਲਾਂ ਬੱਧੀ ਸਾਡੀਆਂ ਰੂਹਾਂ 'ਚੋਂ ਆਉਂਦੀ ਰਹੇਗੀ।
ਵਾਹ
ਦਿਲ ਕਰਦਾ ਸੀ ਸਮਾਂ ਰੁਕ ਜਾਵੇ, ਪਰ ਇਨਸਾਨ ਦੀ ਸਮਾਂ ਮੰਨਦਾ ਨਹੀਂ। ਮੈਂ ਗਿੱਲ ਰੌਂਤੇ ਦਾ ਧੰਨਵਾਦੀ ਹਾਂ ਜੋ ਕਿਤਾਬ hello main lahore to bolda ਲਿਖ ਕੇ ਸਾਨੂੰ ਦੁਨੀਆ ਭਰ 'ਚ ਫੈਲੇ ਪੰਜਾਬੀਆਂ ਨੂੰ ਮਿਲਾ ਰਿਹਾ ਹੈ। Punjab Punjab ਹੀ ਹੈ, ਨਾ ਚੜ੍ਹਦਾ ਨਾ ਲਹਿੰਦਾ, ਉਹ ਸਾਂਝੀ ਰਹਿਤਲ ਵਾਲਾ Punjab ਕੁੱਲ ਧਰਤੀ ਤੇ ਜੀਵੇ।
ਵਾਹ
ਇਸੇ ਦੁਆ ਨਾਲ ਅੱਲਾ ਮਿਹਰ ਕਰੇ, ਜੋਰੇ ਕਲਮ ਔਰ ਜ਼ਿਆਦਾ। ਨਾਸਰ ਢਿੱਲੋਂ, punjabi ਲਹਿਰ, ਪਿੰਡ ਛੇ ਚੱਕ ਪੰਜਵੜ ਫੈਸਲਾਬਾਦ, ਪੰਜਵੜ ਤਰਨਤਾਰਨ।
ਵਾਹ, ਕਿਆ ਬਾਤ ਹੈ।
ਲਿਖਣ ਲਈ ਤੁਸੀਂ ਅੱਖਰਾਂ ਦੀਆਂ ਤਰਤੀਬਾਂ ਤੇ ਕਿੰਨਾ ਕੁ ਕੰਟਰੋਲ ਰੱਖਦੇ ਹੋ ਜਾਂ ਉਹਦੀਆਂ ਬੰਦਸ਼ਾਂ ਮਿਆਰਾਂ ਨੂੰ ਕਿੰਨਾ ਕੁ ਜਾਣਦੇ ਹੋ? ਮੈਨੂੰ ਲੱਗਦਾ ਇਹ ਓਨਾ ਮਾਇਨੇ ਨਹੀਂ ਰੱਖਦਾ ਜਿੰਨਾ ਮਾਇਨੇ ਤੁਹਾਡੇ ਅੰਦਰ 'ਚ ਚੱਲ ਕੀ ਰਿਹਾ ਉਹ ਰੱਖਦਾ।
ਵਾਹ।
ਸੋ ਜੇ ਕਿਸੇ ਨੇ ਹੋਰ ਕੋਈ ਗੱਲਬਾਤ ਕਰਨੀ ਹੋਵੇ ਤਾਂ ਕਰ ਸਕਦਾ
ਹੈਲੋ
ਹੈ ਸਵਾਲ ਜੀ ਕਿਸੇ ਦਾ?
ਬਾਈ ਜੀ, ਜਿਹੜੀ ਵੰਡ ਵੇਲੇ ਜੋ ਵੀ ਹੋਇਆ ਇੱਕ ਪੋਲੀਟੀਕਲ ਵਰਤਾਰਾ ਆਪਾਂ ਕਹਿ ਸਕਦੇ ਹਾਂ ਉਹਨੂੰ, ਤੇ ਜੋ ਅੱਜ ਦੇ ਸਮੇਂ ਦੇ ਵਿੱਚ ਲੈ ਕੇ ਕਿ ਪਾਕਿਸਤਾਨ ਦੇ ਲੋਕਾਂ ਦੇ ਵਿੱਚ ਉੱਦਾਂ ਹੀ ਉੱਥੋਂ ਦੇ ਜਿਹੜੇ ਪੋਲੀਟੀਕਲ ਲੀਡਰ ਆ ਉਹਨਾਂ ਵੱਲੋਂ ਕੋਈ ਭਰਮ ਫੈਲਾਇਆ ਜਾਂਦਾ ਇੱਧਰ ਬਾਰੇ, ਇੱਧਰ ਦੇ Punjab ਬਾਰੇ ਜਾਂ ਆਪਣੇ ਭਾਰਤ ਬਾਰੇ, ਇੰਡੀਆ ਬਾਰੇ? ਕਿਉਂਕਿ ਆਪਣੇ ਜਿਹੜੇ ਇੱਧਰੋਂ ਆਪਾਂ ਸੁਣਨ ਨੂੰ ਮਿਲਦਾ ਹੈ ਮੀਡੀਆ ਜ਼ਰੀਏ ਕਿ ਸਾਡਾ ਦੁਸ਼ਮਣ ਦੇਸ਼ ਹੈ, ਜਾਂ ਸੈਂਟਰ ਦੀ ਸਰਕਾਰ ਹੋਵੇ ਜਾਂ ਆਪਣੇ ਇੱਧਰ ਦੀ ਹੋਵੇ, ਪੋਲੀਟੀਕਲ ਲੀਡਰਾਂ ਵੱਲੋਂ ਫੈਲਾਇਆ ਜਾਂਦਾ ਕਿ ਉੱਧਰ ਦੇ ਵੱਲੋਂ ਵੀ ਇਹ ਚੀਜ਼ਾਂ ਹੋ, ਹੋ ਰਹੀਆਂ ਨੇ।
ਰਾ ਰਾਜਨੀਤੀ ਭਾਰਤ ਦੀ ਹੋਵੇ, ਪਾਕਿਸਤਾਨ ਦੀ ਹੋਵੇ, ਅਮਰੀਕਾ ਦੀ ਹੋਵੇ, ਰੂਸ ਦੀ ਹੋਵੇ, ਯੂਕਰੇਨ ਦੀ ਹੋਵੇ, ਗਾਜ਼ਾ ਪੱਟੀ ਦੀ ਹੋਵੇ, ਇਹ ਸਾਰੇ ਕਿਤੇ ਗੰਧਲੀ ਹੋ ਗਈ।
ਹੂੰ।
ਈਰਾਨ ਇਰਾਕ ਦਾ ਈਰਾਨ ਦਾ ਯੁੱਧ ਜਿਹੜਾ ਇਜ਼ਰਾਈਲ ਨਾਲ ਸ਼ੁਰੂ ਹੋ ਗਿਆ। ਰਾਜਨੀਤੀ ਕਦੇ ਚਾਹੁੰਦੀ ਹੋਈ ਨਹੀਂ ਵੀ ਲੋਕ ਮੁਹੱਬਤ ਨਾਲ ਸੌਖੇ ਜਿਉਂ ਲੈਣ। ਰਾਜਨੀਤੀ ਲੋਕਾਂ ਨੂੰ ਵੋਟਾਂ ਦੀ ਪਰਚੀ ਬਣਾ ਕੇ ਹੀ ਰੱਖਣਾ ਚਾਹੁੰਦੀ ਹੈ, ਤੇ ਇਹ ਸਾਡੇ ਵਰਗੀ ਹੋਈ ਹੈ ਸਾਰੇ ਕਿਤੇ, ਇਕੱਲੇ ਉਹਨਾਂ ਦੀ ਗੱਲ ਨਹੀਂ, ਇਹ ਦੁਨੀਆ ਭਰ 'ਚ ਹੀ ਬੰਦਿਆਂ ਨੂੰ ਵੋਟਾਂ ਦੀ ਪਰਚੀ ਬਣਾ ਕੇ ਰੱਖਣਾ ਚਾਹੁੰਦੀ ਹੈ।
ਹੂੰ
ਸੋ ਰਾਜਨੀਤੀ 'ਚ ਕੋਈ ਬਹੁਤਾ ਫਰਕ ਨਹੀਂ।
ਹਾਂ ਹਾਂ
ਬਾਈ gill raunta ਨੂੰ ਸਭ ਤੋਂ ਪਹਿਲਾਂ ਤਾਂ ਅਹ ਕਿਤਾਬ ਦੀਆਂ ਡਬਲ ਵਧਾਈਆਂ ਦਊਂਗਾ ਜੀ।
ਸਤਿ ਸ਼੍ਰੀ ਅਕਾਲ, Thank you by.
Double ਤਾਂ ਤੁਹਾਡੀਆਂ ਬਣਦੀਆਂ ਕਿਉਂਕਿ ਆਪਣੇ ਮੇਰਾ ਵੀ ਡਿਸਟ੍ਰਿਕਟ ਮੋਗਾ, ਪਿੰਡ ਮੇਰਾ ਪੱਤੋ ਹੀਰਾ ਸਿੰਘ ਆ।
ਅੱਛਾ ਸੋਹਣਿਆ, ਔਰ ਗੁਆਂਢੀ ਹੈ ਮੇਰਾ ਤਾਂ
ਤੇ ਇਸ ਤੋਂ ਪਹਿਲਾਂ ਬੂਟਾ ਸਿੰਘ ਗੁਲਾਮੀ ਵਾਲਾ, ਉਹਨਾਂ ਨੇ ਵੀ ਪਾਕਿਸਤਾਨ ਬਾਰੇ ਕਿਤਾਬ ਲਿਖੀ ਸੀ, ਤੇ ਡਾਕਟਰ ਰਾਜਵਿੰਦਰ ਰੌਂਤਾ ਜੀ ਦੀ ਵੀ ਕਿਤਾਬ ਮੇਰੇ ਦੋਸਤ ਆ।
ਜੀ ਬਾਈ ਜੀ, ਲਿਖੀ ਆ ਜੀ ਉਹਨਾਂ ਨੇ, ਮੇਰੇ ਪੇਂਡੂ ਨੇ, ਮੇਰੇ ਸਤਿਕਾਰਯੋਗ ਨੇ,
ਪਰ ਤੁਹਾਡੀਆਂ ਡਬਲ ਵਧਾਈਆਂ ਤਾਂ ਬਣਦੀਆਂ ਜੀ, ਤੁਸੀਂ ਜਿੱਥੇ ਕਿਤਾਬ ਨੂੰ ਗੁਰਮੁਖੀ 'ਚ ਲਿਖਿਆ ਹੈਗਾ, ਉੱਥੇ ਤੁਸੀਂ ਉਹਨੂੰ ਮਤਲਬ ਸ਼ਾਹਮੁਖੀ ਦੇ ਵਿੱਚ
ਸ਼ਾਮ
ਸ਼ਾਹਮੁਖੀ 'ਚ ਵੀ ਛਾਪਿਆ।
ਛਾਪਿਆ ਹੈਗਾ।
ਜੀ।
ਤੇ ਮੈਂ ਥੋੜ੍ਹਾ ਜਿਹਾ ਇਹ ਜਾਣਨਾ ਚਾਹੁੰਦਾ ਹੈਗਾ ਕਿ ਸ਼ਾਹਮੁਖੀ ਦੇ ਵਿੱਚ ਮਤਲਬ ਕਿ ਅਹ, ਕਿਹਨਾਂ ਨੇ ਲਿਖੀ ਹੈਗੀ ਉੱਧਰੋਂ?
ਇਹ ਅਸਲ ਦੇ ਵਿੱਚ ਜੇ ਮੈਂ ਦੱਸਾਂ ਨਾ ਵੀ ਕਿਤਾਬ ਹੀ ਕਿਹਨੇ ਲਿਖੀ ਹੈ, ਜੇ ਲਿਖਣ ਵਾਲੇ ਪੱਖ 'ਚੋਂ, ਤਾਂ ਇਹ ਕਿਤਾਬ ਮੈਂ ਤਾਂ ਨਾਸਰ ਢਿੱਲੋਂ ਵਾਂਗੂ ਗੱਲ ਹੀ ਕਰਨੀ ਚਾਹੀਦੀ ਆਪਦੇ ਅੰਦਰ ਦੀ। ਇਹ ਲਿਖਣ ਦੇ ਪੱਖ ਤੋਂ ਤਾਂ ਹਰਿੰਦਰ ਭੁੱਲਰ ਤੇ ਡਾਕਟਰ ਗੁਰਭਜਨ ਗਿੱਲ ਨੇ ਲਿਖੀ ਹੈ, ਜਿਨ੍ਹਾਂ ਨੇ ਮੇਰੀਆਂ ਗਲਤੀਆਂ ਕੱਢੀਆਂ ਨੇ, ਜਿਨ੍ਹਾਂ ਨੇ ਇਹਨੂੰ ਲੀਹ ਦਿੱਤੀ ਹੈ, ਜਿਨ੍ਹਾਂ ਨੇ ਮੇਰੀਆਂ ਗਲਤੀਆਂ ਠੀਕ ਨਹੀਂ ਕੀਤੀਆਂ, ਜਿਨ੍ਹਾਂ ਨੇ ਵਿੱਚ ਠੀਕ ਠੀਕ ਕੀਤਾ, ਸਾਰੀਆਂ ਗਲਤੀਆਂ ਹੀ ਸੀ ਮੇਰੇ ਪੱਖੋਂ, ਕਿਉਂਕਿ ਮੈਂ ਲਿਖਣ ਦਾ ਵੱਲ ਨਹੀਂ ਜਾਣਦਾ ਸੀ।
ਹਾਂ ਹੂੰ
ਤਾਂ ਇਹ ਡਾਕਟਰ ਗੁਰਭਜਨ ਗਿੱਲ ਹੋਣਾ ਦਾ ਹੀ ਮਿੱਤਰ ਆ ਪਾਕਿਸਤਾਨ ਤੋਂ।
ਹੂੰ
ਮੈਨੂੰ ਉਹਨਾਂ ਨੇ ਗੱਲ ਚਲਾਈ ਵੀ ਆਪਾਂ ਇਹਨੂੰ ਸ਼ਾਹਮੁਖੀ 'ਚ ਵੀ ਛਾਪ ਲਈਏ, ਇਹਦਾ ਲੱਥਾ ਕਰਵਾ ਲਈਏ। ਤਾਂ ਮੇਰੀ ਅੰਜਮ ਗਿੱਲ ਉਹਨਾਂ ਨਾਲ ਗੱਲ ਚੱਲਦੀ ਸੀ ਵੀ ਆਪਾਂ ਇਹਨੂੰ ਬਣਾਵਾਂਗੇ, ਸ਼ਾਹਮੁਖੀ ਛਾਪਾਂਗੇ, ਪਰ ਇਹ ਗਿਫਟ ਸਰਪ੍ਰਾਈਜ਼ ਹੀ ਸੀ ਵੀ ਮੈਨੂੰ ਪ੍ਰਿੰਟ ਬਿੱਲ ਜਾ ਕੇ ਪਤਾ ਲੱਗਿਆ ਵੀ ਸ਼ਾਹਮੁਖੀ ਦੇ ਵਿੱਚ ਕਿਤਾਬ ਪ੍ਰਿੰਟ ਹੋਈ ਬਰਾਬਰ ਪਈ ਹੈ, ਜਦੋਂ ਉਹਨੇ ਦੋ ਕੱਢ ਕੇ ਰੱਖਤੀਆਂ।
ਵਾਹ।
ਇਹ ਭਜਨ ਗਿੱਲ ਸਾਹਿਬ ਦੀ ਮਿਹਨਤ ਹੈ, ਉਹਨਾਂ ਨੇ ਅੱਗੇ ਲੱਥਾ ਕਰਵਾ ਕੇ ਇਹਦੀ ਸ਼ਾਹਮੁਖੀ 'ਚ ਦੋ ਸੌ ਕਾਪੀ ਨਾਲ ਛਪਵਾਈ ਹੈ।
ਵਾਹ ਵਾਹ।
ਤੇ ਦੂਸਰੀ ਗੱਲ ਬਾਈ ਜੀ ਮੈਂ ਇਹ ਕਰਨੀ ਸੀਗੀ, ਮਤਲਬ ਜਿਵੇਂ ਆਪਾਂ ਨੂੰ ਤਾਂਘ ਰਹਿੰਦੀ ਹੈ ਕਿ ਵੀ ਆਪਾਂ ਦਰਬਾਰ ਸਾਹਿਬ ਜਾਵਾਂਗੇ, ਐਵੇਂ ਮਤਲਬ ਜਿਹੜਾ ਵੀ punjabi ਉਹਨੂੰ ਤਾਂਘ ਰਹਿੰਦੀ ਹੈ ਕਿ ਵੀ ਮੈਂ ਪਾਕਿਸਤਾਨ ਜਾਊਂਗਾ, ਤਾਂ ਹਾਂ, ਨਨਕਾਣਾ ਸਾਹਿਬ ਜਾਵਾਂਗੇ।
ਵੀ ਮੈਂ ਨਨਕਾਣਾ ਸਾਹਿਬ ਜਾਊਂਗਾ। ਹਾਂਜੀ,
ਪਰ ਸ਼ਾਇਦ ਅਹ, ਤੁਹਾਨੂੰ ਵੀ ਨਹੀਂ ਸ਼ਾਇਦ ਇਸ ਚੀਜ਼ ਦਾ ਪਤਾ ਹੋਣਾ ਕਿ ਆਪਣੇ ਮਤਲਬ ਗੁਆਂਢ ਪਿੰਡ ਖੋਟਿਆਂ ਦੇ ਵਿੱਚ ਇੱਕ ਬੰਦਾ ਹੋਇਆ ਜਿਹੜਾ ਮੁਸਲਮਾਨ ਸੀਗਾ, ਪਰ ਉਹ ਕਹਿੰਦਾ ਸੀਗਾ ਮੈਂ ਪਾਕਿਸਤਾਨ ਨਹੀਂ ਜਾਣਾ।
ਅੱਛਾ ਜੀ,
ਕਾਮਰੇਡ ਰੋਦੂ ਸਿੰਘ ਜੀ ਉਹਨਾਂ ਦਾ ਨਾਮ ਸੀਗਾ। ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ ਸੀਗੀ, ਉਹਨਾਂ ਨੇ ਕਿਹਾ ਸੀਗਾ ਮੈਂ ਪਾਕਿਸਤਾਨ ਨਹੀਂ ਜਾਣਾ, ਤੇ ਉਹ ਨਹੀਂ ਗਏ ਸੀਗੇ ਉੱਧਰ, ਉਹਨਾਂ ਨੇ ਵਿਆਹ ਵੀ ਨਹੀਂ ਸੀ ਕਰਾਇਆ।
ਅੱਛਾ ਜੀ, ਜੀ।
ਤੇ ਉਹਨਾਂ ਦੀ ਯਾਦਗਾਰ ਜਦੋਂ ਆਪਾਂ ਰੋਡ ਤੇ ਜਿਹੜਾ ਸਕੂਲ ਹੈਗਾ ਖੋਟਿਆਂ ਦਾ, ਉਹ ਪਿੰਡ 'ਚ ਐਂਟਰ ਕਰਦੇ ਆ, ਖੱਬੇ ਹੱਥ ਉਹਨਾਂ ਦੀ ਯਾਦਗਾਰ ਬਣੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਆਪਣੇ ਜਿਹੜੇ ਬਲਦੇਵ ਸਿੰਘ ਸੜਕਨਾਮਾ ਜੀ ਹੈ, ਉਹਨਾਂ ਨੇ ਮਤਲਬ ਉਹਨਾਂ ਤੇ ਕਿਤਾਬ ਲਿਖੀ ਹੈਗੀ ਆ, ਮੈਂ ਪਾਕਿਸਤਾਨ ਨਹੀਂ ਜਾਣਾ।
ਅੱਛਾ ਜੀ, ਠੀਕ ਹੈ ਜੀ,
ਮਤਲਬ ਉਹ ਕਿਤਾਬ ਵੀ ਪੜ੍ਹਨ ਵਾਲੀ ਹੈ ਤੇ
ਵਾਹ, ਸ਼ੁਕਰੀਆ।
ਜ਼ਰੂਰ ਜੀ, ਕਦੇ
ਤੁਸੀਂ ਮਤਲਬ ਮੈਂ ਘਰੇ ਹੀ ਫੜਾ ਦੂੰਗਾ ਤੁਹਾਨੂੰ, ਮੇਰੇ ਕੋਲ ਪਈ ਆ।
ਨਹੀਂ ਤਾਂ ਕੋਈ ਗੱਲ ਨਹੀਂ, ਜ਼ਰੂਰ ਤੁਸੀਂ ਪਹੁੰਚ ਵੀ ਕਰ ਦਿਓ।
ਹਾਂ,
ਤੇ ਬਾਕੀ ਬਾਈ ਮੈਂ ਥੋੜ੍ਹਾ ਜਿਹਾ ਹੋਰ ਦੱਸਣਾ ਸੀਗਾ, ਕਿਉਂਕਿ ਇੰਨੇ ਚਿਹਰੇ ਬੈਠੇ ਆ ਸਾਰੇ, ਮਤਲਬ ਨਹੀਂ ਪਤਾ ਲੱਗਦਾ ਹੈਗਾ। ਆਪਣੇ ਖਾਈ ਪਿੰਡ ਤੋਂ ਮੁੰਡਾ ਇੱਥੇ ਡਾਕਟਰ ਸਰਬਜੀਤ ਸਿੰਘ ਬਰਾੜ, ਇਹ ਇੱਥੇ ਮਤਲਬ ਪੜ੍ਹਾਉਂਦੇ ਹੈਗੇ।
ਬਾਈ ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ ਜੀ। ਬਹੁਤ ਧੰਨਵਾਦ ਜੀ ਤੁਸੀਂ। ਮੈਨੂੰ ਤਾਂ ਮੇਰੇ ਲਈ ਤਾਂ ਇਹ ਵੀ ਅਚੀਵਮੈਂਟ ਹੀ ਹੈ ਵੀ ਸਾਡੇ ਪਿੰਡਾਂ ਦਾ ਕੋਈ ਯੂਨੀਵਰਸਿਟੀ 'ਚ ਪੜ੍ਹਾਈ ਜਾਂਦਾ। ਤਾੜੀਆਂ ਮਾਰ ਦਿਓ ਬਾਈ ਦੇ ਨਾਲ।
ਇੱਕ ਬਾਈ ਲਾਸਟ ਗੱਲ ਮੈਂ ਇਹ ਕਰਨੀ ਸੀਗੀ, ਮਤਲਬ ਜਿੱਦਾਂ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਆਪਾਂ ਨੂੰ ਇਹ ਨਹੀਂ ਸੀ ਪਤਾ ਕਿ ਵੀ ਕਰਤਾਰਪੁਰ ਦਾ ਕੋਰੀਡੋਰ ਖੁੱਲੂਗਾ, ਪਰ ਉਹ ਖੁੱਲ੍ਹਿਆ।
ਜੀ
ਜਿੱਦਾਂ ਆਪਣੇ ਦੁਨੀਆ ਭਰ ਦੇ ਗੁਰਦੁਆਰਿਆਂ 'ਚ ਸਵੇਰੇ ਸ਼ਾਮ ਅਰਦਾਸ ਹੁੰਦੀ ਹੈ ਕਿ ਨਨਕਾਣਾ ਸਾਹਿਬ ਤੇ ਹੋਰ ਪਿਛੜੇ ਜਿਹੜੇ ਗੁਰੂ ਧਾਮ ਆ ਉਹਨਾਂ ਦੇ ਦਰਸ਼ਨ ਦੀਦਾਰ ਬਖਸ਼ੇ।
ਜੀ ਜੀ।
ਹੋ ਸਕਦਾ ਬਾਈ ਆਪਾਂ ਹੋਈਏ ਜਾਂ ਨਾ ਹੋਈਏ, ਪਰ ਇਹ ਦਰਸ਼ਨ ਦੀਦਾਰ ਹੋਣੇ ਹੀ ਹੋਣੇ ਆ।
ਜੀ,
ਵਾਹ,
ਇਹ ਹੋਣੇ ਨੇ ਜੀ। ਸੌ ਸਾਲ ਪਹਿਲਾਂ ਦੁਨੀਆ ਦਾ ਨਕਸ਼ਾ ਇਹ ਨਹੀਂ ਸੀ, ਤਾਂ ਇਹ ਕਿੱਥੇ ਲਿਖਿਆ ਵੀ ਸੌ ਸਾਲ ਬਾਅਦ ਵੀ ਇਹੀ ਹੋਊਗਾ।
ਹਾਂ ਹਾਂ
ਆਸ ਉਮੀਦ ਜਿਉਂਦੀ ਰਹੇ ਤਾਂ ਮੈਨੂੰ ਲੱਗਦਾ ਮੈਂ ਪਿਸ਼ਾਵਰੋਂ ਗੰਢੇ ਲੈਣ ਜਾਊਂਗਾ।
ਹਾਂ,
ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੇ ਬਾਈ ਕੋਈ ਹੋਰ ਗੱਲਬਾਤ ਤਾਂ ਆਪਾਂ ਕਰ ਸਕਦੇ ਹਾਂ, ਤੇ ਮੈਨੂੰ ਲੱਗਦਾ ਜੀ।
ਬਾਈ ਜੀ, ਇੱਕ ਲਾਸਟ ਤੋਂ ਪੁੱਛਣਾ ਸੀ, ਜਿੱਦਾਂ ਆਪਣੇ ਗੱਲ ਹੁੰਦੀ ਆ, ਆਪਣੀ ਲਿਪੀ ਖਤਮ ਹੋ ਰਹੀ ਆ, ਆਪਣੀ ਬੋਲੀ ਖਤਮ ਹੋ ਰਹੀ ਆ, ਉਹਦੇ ਨਾਲ ਨਾਲ ਆਪਣੀ ਇੱਕ ਤੋਹਮਤ ਲੱਗ ਰਹੀ ਆ ਵੀ ਸਾਡੇ ਰਵਾਇਤੀ ਰੁੱਖ ਖਤਮ ਹੋ ਰਹੇ ਨੇ, ਸਾਡੀ ਬਨਸਪਤੀ ਖਤਮ ਹੋ ਰਹੀ ਆ।
ਹਾਂਜੀ,
ਤੁਸੀਂ ਲਾਹੌਰ ਗਏ ਹੋ, ਆਪਣੇ ਤੇ ਕਹਿੰਦੇ ਨੇ ਉੱਨੀ ਸੌ ਸੱਠ ਤੋਂ ਬਾਅਦ, ਹਰੀ ਕ੍ਰਾਂਤੀ ਤੋਂ ਬਾਅਦ ਇਹ ਹੋਇਆ ਇੱਥੇ ਵੀ ਆਪਣੇ ਸਾਰੇ ਪੁਰਾਣੇ ਦਰਖਤ ਕੱਢੇ ਗਏ। ਆਪਣੇ ਅੱਗੇ ਰੂੜੇ ਹੁੰਦੇ ਤੇ ਜਿਹਨੇ ਚਰਖੇ ਬਣਦੇ ਸੀ, ਕਰੀਰ ਹੁੰਦੇ ਸੀ, ਬਣ ਹੁੰਦੇ ਸੀ, ਪਿੱਲੂ ਹੁੰਦੇ ਸੀ। ਤੇ ਮੈਂ ਬਾਈ ਜੀ ਤੁਹਾਨੂੰ ਪੁੱਛਣਾ, ਉੱਥੇ ਕੀ ਮਾਹੌਲ ਆ, ਕੀ ਉੱਧਰ ਪੁਰਾਣੇ ਹੈਗੇ ਨੇ ਅੱਜ?
ਹਾਂ, ਉਹ ਅਸੀਂ ਪੱਧਰ ਕਰਨ ਵਾਲੇ ਚੱਕਰ 'ਚ ਬਾਹਲਾ ਪੈ ਗਏ ਵੀ ਪੈਲੀਆਂ ਪੱਧਰ ਕਰਕੇ ਟੱਕ ਬਣਾ ਲਈਏ।
ਹੂੰ,
ਉੱਥੇ ਇਸ ਗੱਲੋਂ ਬਚਾਅ ਹੈ। ਆਪਣੇ ਤਾਂ ਹੁਣ ਖੇਤਾਂ 'ਚ ਵੀ ਦਰਖਤ ਨਹੀਂ ਨਾ ਦੀਂਦਾ। ਉੱਥੇ ਜਿਵੇਂ ਕਿੱਲਾ ਉੱਚਾ ਹੈ ਤਾਂ ਨਾਲ ਜਿਵੇਂ ਨਨਕਾਣਾ ਸਾਹਿਬ ਦੇ ਆਲੇ ਦੁਆਲੇ ਦੀ ਮੈਂ ਗੱਲ ਦੱਸਦਾ, ਤਾਂ ਉੱਥੇ ਬਾਣਾਂ 'ਚ ਦਰਖਤ ਖੜ੍ਹੇ ਨੇ। ਉਹਨਾਂ ਨੇ ਹਜੇ ਇਸ ਚੀਜ਼ ਨੂੰ ਕਾਫੀ ਆਪਣੇ ਨਾਲੋਂ ਵੱਧ ਬਚਾਇਆ ਹੋਇਆ, ਪੁਰਾਣੇ ਦਰਖਤਾਂ ਨੂੰ, ਪੁਰਾਣੀਆਂ ਰਵਾਇਤਾਂ ਨੂੰ। ਕਰਜ਼ੇ ਤੋਂ ਡਰਦੇ ਨੇ, ਕੋਠੀਆਂ ਨਹੀਂ ਬਰਾਂਡਿਆਂ ਵਾਲੇ ਘਰ ਨੇ। ਜਿਹਦੇ ਕੋਲੇ ਜਿੰਨੀ ਵੱਧ ਪੈਲੀ ਆ, ਨਾਲ ਉਨੀਆਂ ਹੀ ਮੱਝਾਂ ਨੇ। ਖੁਦਕੁਸ਼ੀਆਂ ਸਾਡੇ ਨਾਲੋਂ ਘੱਟ ਨੇ। ਇਹ ਉਹਨਾਂ ਦੀ ਪ੍ਰਾਪਤੀ ਆ ਜਿਹੜੀ ਉਹ ਮੈਨੂੰ ਲੱਗਦਾ ਸਾਡੇ ਨਾਲੋਂ ਵੱਧ ਸਾਂਭ ਕੇ ਰੱਖੀ ਬੈਠੇ ਨੇ।
ਵਾਹ, ਬਹੁਤ ਸ਼ੁਕਰੀਆ ਜੀ। ਸਾਰਿਆਂ ਨੂੰ ਹੀ ਚੰਗਾ ਲੱਗਿਆ ਹੋਊਗਾ। ਅੱਜ ਵੱਖਰਾ ਰੂਬਰੂ ਯੂਨੀਵਰਸਿਟੀ 'ਚ ਹੋਇਆ, ਸਾਰੇ ਹੀ ਬਹੁਤ ਪਿਆਰ ਦੇ ਨਾਲ ਗੱਲਾਂ ਬਾਤਾਂ ਸੁਣ ਰਹੇ ਆ। ਜੀ ਤਾਂ ਕਿਸੇ ਦਾ ਵੀ ਨਹੀਂ ਕਰਦਾ ਜਾਣਾ ਇਸ ਹਾਲ 'ਚੋਂ, ਪਰ ਐਂ ਹੁੰਦਾ ਵੀ ਕੋਈ ਸਮਾਂ ਨਿਰਧਾਰਤ ਕੀਤਾ ਜਾਂਦਾ। ਤੇ ਗੱਲਾਂ ਬਹੁਤ ਚਿਰ ਤੋਂ ਕਰੀ ਜਾਂਦੇ ਆ, ਕਾਫੀ ਟਾਈਮ ਤੋਂ ਬੈਠੇ ਆ, ਤੇ ਬਾਈ ਹੁਣਾਂ ਦੀ ਕਿਤਾਬ ਦੀ ਜਿਹੜੀ ਘੁੰਡ ਝੁਕਾਈ ਕਰਾਵਾਂਗੇ ਹੁਣ ਜੀ ਆਪਾਂ। ਮਾਰੋ ਜੀ ਖੁੱਲ੍ਹ ਕੇ ਤਾੜੀਆਂ। ਤੇ ਬਾਈ ਸੁਖਜਿੰਦਰ ਲੋਪੋ ਜੀ ਤੇ ਹਰ ਜੀ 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 ਬਿਲਕੁਲ।
ਇੱਕ ਗੱਲ ਮੈਂ ਲਾਸਟ ਕਰ ਦਿਆਂ, ਤੁਹਾਡਾ ਸਾਰਿਆਂ ਦਾ ਇੱਕ ਗੱਲੋਂ ਇਸ ਕਰਕੇ ਵੀ ਧੰਨਵਾਦ ਹੈ, ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਹਰ ਮਿੰਟ ਅਚੀਵਮੈਂਟ ਹੁੰਦਾ ਹੈ। ਤੇ ਮੈਂ ਟੀਵੀ 'ਚ ਵੇਖੇ ਸੀ ਇਹੋ ਜਿਹੇ ਪ੍ਰੋਗਰਾਮ, ਤੁਸੀਂ ਮੈਨੂੰ ਇੱਧਰ ਬਹਿ ਕੇ ਸੁਣ ਲਿਆ, ਮੈਂ ਇਹ ਕੁਰਸੀ 'ਤੇ ਬਹਿ ਗਿਆ, ਇਹ ਵੀ ਅਚੀਵਮੈਂਟ ਹੀ ਆ। ਤੁਸੀਂ ਆਪਦੇ ਹੱਥ ਤਾੜੀ ਮਾਰ ਦਿਓ, ਤੁਸੀਂ ਮੈਨੂੰ ਇੱਕ ਹੋਰ ਨਵਾਂ ਮੁਕਾਮ ਦੇਤਾ।
ਵਾਹ ਵਾਹ ਵਾਹ।
ਮੈਨੂੰ ਚਾਅ ਸੀ ਵੀ ਮੈਂ ਕਿਤੇ ਐਂ ਬਹਿ ਕੇ ਗੱਲਾਂ ਕਰਨੀਆਂ ਨੇ। ਤੇ ਬਹੁਤ ਧੰਨਵਾਦ ਜੀ।
ਤੇ ਬਾਈ ਜੀ ਆਪਾਂ ਕਿਤਾਬਾਂ ਦੇ ਹਨਾ, ਸੁਖਜਿੰਦਰ ਬਾਈ ਆ ਜਾਓ, ਹਰਪ੍ਰੀਤ ਸਿੰਘ ਜੀ ਆ ਜਾਓ, ਬਾਈ ਸਿੱਧੂ ਸਾਹਿਬ ਆ ਜਾਓ ਜੀ, ਗਗਨ ਬਾਈ, ਲੰਬੀ ਸਾਹਿਬ, ਜਸਵੀਰ ਬਾਈ ਆ ਜਾਓ ਜੀ, ਆ ਜਾਓ, ਆ ਜਾਓ ਜੀ, ਆ ਜਾਓ।
ਜੀ ਜਸਵੀਰ ਬਾਈ ਆਓ ਜੀ ਸਾਰੇ, ਧੰਨਵਾਦ ਜੀ ਤੁਹਾਡਾ ਬਹੁਤ, Thank you ਜੀ, ਧੰਨਵਾਦ ਤੁਹਾਡਾ।
ਬਹੁਤ ਸ਼ੁਕਰੀਆ ਜੀ।
ਵੈਸੇ ਤਾਂ ਮੈਂ ਬਹੁਤ ਸਾਰੀਆਂ ਗੱਲਾਂ ਕਰ ਗਿਆ ਸੀ, ਪਰ ਜਦੋਂ ਹੋਰ ਗੱਲਾਂ ਸੁਣੀਆਂ ਤਾਂ ਮਨ ਕਰਿਆ। ਪਹਿਲੀ ਗੱਲ ਤਾਂ ਇਹ ਹੈ ਨਾ ਕਿ ਸਾਡੇ ਇੱਕ ਮੁਹਾਵਰਾ ਵੀ ਹੈ ਕਿ ਜਿਹਨੇ ਲਾਹੌਰ ਨਹੀਂ ਦੇਖਿਆ ਉਹ ਜੰਮਿਆ ਨਹੀਂ। ਤੇ ਤੁਸੀਂ ਨਵੇਂ ਨਵੇਂ ਜੰਮ ਕੇ ਆਏ ਹੋ, ਤੁਹਾਨੂੰ
ਆ ਜਾਓ ਬਈ, ਆ
ਦੋ ਸਾਲਾਂ ਦਾ ਹੋ ਗਿਆ ਜੀ।
ਜਾਓ।
ਮੁਬਾਰਕ, ਦੋ ਸਾਲਾਂ ਦੇ ਹੋ ਗਏ।
ਦੋ ਸਾਲਾਂ ਦੇ ਹੋ ਗਏ।
ਸਭ ਤੋਂ ਵੱਡੀ ਗੱਲ ਇਹ ਹੈਗੀ ਹੈ, ਜਿਸ ਸ਼ਿੱਦਤ ਨਾਲ ਬੱਚੇ ਵੀ ਸੁਣ ਰਹੇ ਸੀ ਜਾਂ ਗੱਲ ਤਾਂ ਤੁਰ ਪਈ ਹੈ ਨਾ, ਜਿਵੇਂ ਉਹ ਮੁੰਡਾ ਕਹਿ ਰਿਹਾ ਸੀਗਾ, ਤਾਂ ਕਿਸੇ ਵੇਲੇ ਇਹ ਗੱਲ ਵੀ ਹੋਊਗੀ ਕਿ ਮੈਂ ਹੈਲੋ ਮੈਂ ਅੰਮ੍ਰਿਤਸਰੋਂ ਬੋਲਦਾ, ਕੋਈ ਉੱਧਰੋਂ ਬੰਦਾ ਆਏਗਾ, ਇੱਧਰੋਂ ਲਿਖੇਗਾ, ਜਿਹੜਾ ਉਹ ਡਾਇਲੌਗ ਹੈਗਾ।
ਹਾਂ ਹਾਂ,
ਔਰ ਜਿਹੜੀਆਂ ਜਿਸ ਭਾਸ਼ਾ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਸੀ, ਜਿਸ ਇਮਾਨਦਾਰੀ ਨਾਲ ਤੁਸੀਂ ਗੱਲਾਂ ਕੀਤੀਆਂ ਨੇ ਔਰ ਜਿਸ ਪੋਜ਼ਿਟਿਵਿਟੀ ਨਾਲ ਜਿਹੜੀ ਤੁਸੀਂ ਹੁਣ ਵੀ ਗੱਲ ਕਰ ਰਹੇ ਸੀ ਕਿ ਜੇ ਸੌ ਸਾਲ ਪਹਿਲਾਂ ਦੁਨੀਆ ਦਾ ਨਕਸ਼ਾ ਇਹ ਨਹੀਂ ਹੈਗਾ ਸੀ ਤਾਂ ਸੌ ਸਾਲ ਬਾਅਦ ਵੀ ਦੁਨੀਆ ਦਾ ਇਹ ਨਕਸ਼ਾ। ਨਹੀਂ ਹੋਊਗਾ।
ਇੱਕ ਮਿੰਟ
ਤਾਂ ਮੈਂ ਫਿਰ ਇੱਕ ਅਧਿਆਪਕ ਦੇ ਤੌਰ ਤੇ ਵੀ ਤੁਹਾਡਾ ਧੰਨਵਾਦ ਕਰਦਾ, ਯੂਨੀਵਰਸਿਟੀ ਦੇ ਅਧਿਆਪਕ ਦੇ ਤੌਰ ਤੇ।
ਦੋ ਮਿੰਟ ਬਸ, ਦੋ ਮਿੰਟ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ,
ਸਾਡੇ ਲਈ ਇਹ ਬਹੁਤ ਅੱਛੀ ਗੱਲ ਹੈ ਕਿ ਜਦੋਂ ਨਵੇਂ ਮੁੰਡੇ, ਨਵੀਂ ਕਲਮ ਔਰ ਔਰ ਸਿੱਧੀ ਤੇ ਸਰਲ ਭਾਸ਼ਾ ਦੇ ਵਿੱਚ ਆਪਦੀ ਗੱਲ ਕਰਨਗੇ। ਸਾਹਿਤ ਅਸੀਂ ਕਈ ਵਾਰੀ ਇਹ ਖਦਸ਼ਾ ਵੀ ਕਰਦੇ ਹੁੰਦੇ ਆ ਕਿ ਸਾਹਿਤ ਥੋੜਾ ਜਿਹਾ ਸਾਡੇ ਤੋਂ ਪਾਸੇ ਕਿਉਂ ਹੋ ਗਿਆ, ਕਿ ਜਦੋਂ ਅਸੀਂ ਔਖੀ ਭਾਸ਼ਾ 'ਚ ਗੱਲ ਕਰਨ ਲੱਗ ਜਾਂਦੇ ਹਾਂ ਨਾ, ਤੇ ਉਹ ਵੀ ਮੈਨੂੰ ਲੱਗਦਾ ਕਿ ਉਸ ਖੱਪੇ ਨੂੰ ਇਹ ਪੂਰਾ ਕਰੇਗੀ। ਉਹਦੇ ਚੋਂ ਸਾਨੂੰ ਉਹ ਚੀਜ਼ਾਂ ਵੀ ਮਿਲਣਗੀਆਂ ਜਿਹੜੀਆਂ ਕਿਸੇ ਨੇ ਹੋਰ ਕੀਤੀਆਂ। ਮੈਂ ਪਹਿਲੀ ਗੱਲ ਕਿ ਹਰ ਦ੍ਰਿਸ਼ਟੀ ਵੱਖਰੀ ਹੁੰਦੀ ਹੈ, ਹਰ ਅੱਖ ਵੱਖਰੀ ਹੁੰਦੀ ਹੈ। ਕਿਸੇ ਨੂੰ ਲੈਲਾ ਬਹੁਤ ਖੂਬਸੂਰਤ ਲੱਗਦੀ ਹੈ, ਕਿਸੇ ਨੂੰ ਕਾਲੀ ਲੱਗਦੀ ਹੈ। ਤੇ ਜਿਹੜੀ ਦ੍ਰਿਸ਼ਟੀ ਨਾਲ ਤੁਸੀਂ ਲਾਹੌਰ ਨੂੰ ਦੇਖਿਆ,
ਬਹੁਤ ਮੁਬਾਰਕਾਂ ਜਨਮ ਦਿਨ ਦੀਆਂ ਤੁਹਾਨੂੰ ਬਾਈ,
Thank you ਜੀ, thank you, ਬਹੁਤ
Pakistan ਨੂੰ ਦੇਖਿਆ,
ਬਹੁਤ ਮੁਬਾਰਕ।
ਬਹੁਤ ਬਹੁਤ ਬਹੁਤ।
ਜਿਵੇਂ ਬਹੁਤ ਸਾਰੇ ਬੱਚਿਆਂ ਨੇ ਗੱਲ ਵੀ ਕੀਤੀ ਹੈ ਨਾ ਕਿ ਸਾਨੂੰ ਦਿਖਾਇਆ ਕੈਮਰੇ ਦੀ ਭਾਸ਼ਾ ਹੋਰ ਹੁੰਦੀ ਹੈ, ਅਸਲੀਅਤ ਹੋਰ ਹੁੰਦੀ ਹੈ। ਉੱਥੇ ਜਦੋਂ ਮੈਂ ਅਕਸਰ ਪੜ੍ਹਦੇ ਰਹਿੰਦੇ ਹਾਂ ਪਾਕਿਸਤਾਨ ਬਾਰੇ, ਤਾਂ ਉਹ ਲੋਕ ਵੀ ਕਿੰਨੇ ਮੁਹੱਬਤ ਦੇ ਨਾਲ ਭਰੇ ਹੋਏ ਨੇ। ਜਦੋਂ ਅਸੀਂ ਜਿਸ ਸ਼ਿੱਦਤ ਦੀ ਗੱਲ ਕਰ ਰਹੇ ਸੀ ਤੇ ਮੇਰਾ ਇੱਕ ਸ਼ੇਰ ਹੈ ਕਿ ਉਸ ਦਰਿਆ ਦੇ ਪਾਣੀਆਂ ਅੰਦਰ ਖੌਰੇ ਕਿਹੜਾ ਸੋਕਾ ਬੈਠਾ।
ਉਸ ਦਰਿਆ ਦੇ ਪਾਣੀਆਂ ਅੰਦਰ ਖੌਰੇ ਕਿਹੜਾ ਸੋਕਾ ਬੈਠਾ, ਵਗਦਾ ਵਗਦਾ ਰੁਕ ਜਾਂਦਾ ਏ ਜਿਉਂ ਪਿੱਛੇ ਕੋਈ ਪਿਆਸਾ ਬੈਠਾ। ਔਰ ਉਹ ਤਾਂ ਵਸਤੂ ਹੋ ਚੁੱਕਾ ਹੈ। ਜਦੋਂ ਅਸੀਂ ਅੱਜ ਦੀ ਜਦੋਂ ਇਹ ਗੱਲ ਕਰ ਰਹੇ ਸੀ ਨਾ ਪਾਕਿਸਤਾਨ ਦੀ ਤੇ ਸਾਡੀ, ਅਸੀਂ ਕੰਪੇਅਰ ਕਰ ਰਹੇ ਸੀ ਸੁਸਾਇਟੀ ਨੂੰ, ਕਿ ਉਹ ਤਾਂ ਵਸਤੂ ਹੋ ਚੁੱਕਾ ਹੈ, ਧੜਕਣ ਆਪਣੀ ਖੋ ਚੁੱਕਾ ਹੈ, ਉਹ ਤਾਂ ਕਦ ਦਾ ਮੋ ਚੁੱਕਾ ਹੈ, ਮੇਰੇ ਵਿੱਚ ਸੀ ਬੰਦਾ ਬੈਠਾ। ਔਰ ਸ਼ੇਰ ਹੈ ਕਿ ਫੁੱਲ ਬਹਾਰਾਂ ਤੇ ਗੁਲਜ਼ਾਰਾਂ, ਫੁੱਲ ਬਹਾਰਾਂ ਤੇ ਗੁਲਜ਼ਾਰਾਂ ਸਭ ਨੂੰ ਉਹ ਟਿੱਚ ਜਾਣਦਾ ਹੈ, ਗਜ਼ਲਾਂ ਦੇ ਪਰ ਸ਼ੇਰ ਦੱਸਦੇ ਉਸ ਅੰਦਰ ਇੱਕ ਹੌਂਕਾ ਬੈਠਾ। ਸਾਡੇ ਅੰਦਰ ਉਹ ਸੰਤਾਲੀ ਵਾਲਾ ਹੌਂਕਾ ਜਿਹੜਾ ਬੈਠਾ ਹੋਇਆ।
ਹੂੰ
ਔਰ ਤੇਰੇ ਤੂੰ ਹੀ ਨੈਣ ਨਾ ਕਾਸੇ ਕੀਤੇ, ਅਸੀਂ ਨੈਣਾਂ ਨੂੰ ਜੇ ਕਾਸੇ ਕਰ ਲਈਏ, ਤੂੰ ਹੀ ਨੈਣ ਨਾ ਕਾਸੇ ਕੀਤੇ, ਤੰਦਾਂ ਤਾਣੇ ਪਾਸੇ ਕੀਤੇ, ਤੇਰੇ ਉੱਤੇ ਡੁੱਲਣ ਖਾਤਰ ਉਹ ਤਾਂ ਕਦ ਦਾ ਭਰਿਆ ਬੈਠਾ। ਸੋ ਲੋਕ ਤਾਂ ਸਾਡੇ ਲਈ ਭਰੇ ਬੈਠੇ ਹੋਏ ਨੇ, ਅਸੀਂ ਵੀ ਉਹਨਾਂ ਲਈ ਭਰੇ ਬੈਠੇ ਹੋਏ ਹਾਂ।
ਹੂੰ
ਇਹ ਗੱਲ ਹੋਰ ਅੱਗੇ ਤੁਰੇਗੀ। ਮੈਂ ਇੱਕ ਵਾਰੀ ਫੇਰ ਤੁਹਾਨੂੰ ਮੁਬਾਰਕਬਾਦ ਵੀ ਦਿੰਦਾ, ਧੰਨਵਾਦ ਵੀ ਕਰਦਾ ਭੱਜੀ ਹੋਰਾਂ ਦਾ ਖਾਸ ਤੌਰ ਤੇ, ਜਿਨ੍ਹਾਂ ਨੇ ਖੂਬਸੂਰਤ ਕਿਤਾਬ ਛਾਪੀ ਆ। ਔਰ ਇੱਕ ਵੱਡੀ ਗੱਲ ਜਿਹੜੀ ਹੈ ਕਿ ਗੁਰਭਜਨ ਗਿੱਲ ਹੋਰੀ ਤਾਂ ਵੱਡੇ ਨੇ, ਹਰਿੰਦਰ ਭੁੱਲਰ ਮੇਰੇ ਦੋਸਤ ਨੇ, ਤੇ ਜਿਹੜੀ ਸ਼ਾਹਮੁਖੀ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਇਹਦਾ ਮਤਲਬ ਤੁਸੀਂ ਉਸ ਲਾਈਨ ਦੇ ਉੱਤੇ ਖੜ ਕੇ ਮੁਹੱਬਤ ਦੀ ਲਾਈਨ ਖਿੱਚੀ ਆ। ਫਿਰ ਤੁਹਾਨੂੰ ਬਹੁਤ ਸਾਰੀ ਮੁਬਾਰਕ।
thank you, ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
Thank
ਅਸੀਂ ਖਾਸ ਤੌਰ ਤੇ ਸਾਰਿਆਂ ਦਾ ਧੰਨਵਾਦ ਤਾਂ ਕਰ ਹੀ ਰਹੇ ਹਾਂ ਤੇ ਡਾਕਟਰ ਗੁਰਸੇਵਕ ਸਿੰਘ ਲੰਬੀ ਉਹਨਾਂ ਦਾ ਇਸ ਗੱਲੋਂ ਧੰਨਵਾਦ ਆ ਕਿ ਨਾਲ ਦੀ ਨਾਲ ਹੀ ਜਿਹੜਾ ਮੁਕਤਸਰ ਚਾਲੇ ਪਾ ਕੇ ਸਾਡੇ ਚ ਆਏ ਨੇ, ਸਾਡੇ ਪ੍ਰੋਗਰਾਮ ਨੂੰ ਹੋਰ ਖੂਬਸੂਰਤ ਬਣਾਇਆ। ਬਹੁਤ ਸ਼ੁਕਰੀਆ ਸਾਰਿਆਂ ਦੇ ਲਈ, ਬਹੁਤ ਧੰਨਵਾਦ।
thank
ਤੇ ਅਸੀਂ ਆਸ ਕਰਦੇ ਹਾਂ ਕਿ ਜਦੋਂ ਨੂੰ ਭਾਗ ਦੂਜਾ ਆਵੇ ਤੇ ਲਾਂਘਾ ਖੁੱਲ ਜੇ, ਅਰਦਾਸ ਕਰਾਂਗੇ ਤੇ ਸਾਰੇ ਕਿਤਾਬ ਜ਼ਰੂਰ ਪੜ੍ਹਿਓ। ਸਾਰਿਆਂ ਨੂੰ ਜੀ ਆਇਆਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
thank you.